ਆਪਣੇ ਆਪ ਦੇ ਵਿੱਚ ਇੱਕ ਆਰਟਿਸਟ ਨੇ ਬਹੁਤ ਵੱਡੇ। ਆ ਬਾਪੂ ਜੀ ਇੱਥੇ ਆਏ ਨੇ, ਬਾਹਰ ਬੈਠੇ ਬੈਠਿਆਂ ਨੇ ਆ ਕੁਝ ਲਕੀਰਾਂ ਮਾਰਤੀਆਂ, ਘਾਚਾ ਮੂਚਾ ਕਰਿਆ, ਜਿਹਨੂੰ ਪੰਜਾਬੀ ਭਾਸ਼ਾ 'ਚ ਟਿਪੀਕਲ ਵਰਡ ਕਹਿ ਦਈਏ ਵੀ ਉਹੀ ਲਕੀਰਾਂ ਮਾਰੀਆਂ ਚਾਰ ਤੇ ਬਾਬੇ ਨਾਨਕ ਦੀ ਤਸਵੀਰ ਬਣਾਤੀ ਬਿਨਾਂ ਦੇਖੇ ਹੀ। ਤੇ ਐਸੀਆਂ ਕਿੰਨੀਆਂ ਹੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਬਣਾਈਆਂ ਹੋਈਆਂ ਤਸਵੀਰਾਂ ਜਿਹੜੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤੇ ਇੰਨੇ ਅੱਛੇ ਆਰਟਿਸਟ ਹੋਣ ਤੇ ਇਹ ਇਦਾਂ ਰੁਲਣ। ਬਾਪੂ ਜੀ ਗੁਰੂ ਘਰ ਦੇ ਬਾਹਰ ਬੈਠੇ ਸੀਗੇ। ਬਾਪੂ ਜੀ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਆਏ ਹੋ।
ਹਾਂਜੀ।
ਇਸ਼ਨਾਨ ਕੀਤਿਆਂ ਵੀ ਸਮਾਂ ਹੋ ਗਿਆ ਹੁੰਦਾ ਜਿਵੇਂ ਕਾਫੀ ਜ਼ਿਆਦਾ। ਲੀੜੇ ਕੱਪੜੇ ਵੀ ਬਾਪੂ ਜੀ ਦੇ ਉਹੀ ਪਾਏ ਹੋਏ ਨੇ, ਸਰਦੀਆਂ ਸਰਦੀ।
ਹਾਂਜੀ।
ਤੁਰਨ ਤੋਂ ਵੀ ਦਿੱਕਤ ਆ ਰਹੀ ਹੈ, ਲੱਤ ਲੰਗੜਾ ਕੇ ਤੁਰ ਰਹੇ ਨੇ।
ਹਾਂਜੀ। ਇਹ ਦੇਣੀ ਹੈ ਕੱਲ੍ਹ ਮੈਂ ਵਾਪਸ।
ਇਹ ਕੌਣ ਆ ਜੀ ਬੰਦਾ?
ਇਹ ਕਿਸੇ ਨੇ ਬਣਵਾਈ ਹੈ।
ਅੱਛਾ, ਕਿਸੇ ਨੇ ਬਣਵਾਈ ਹੈ।
ਹਾਂਜੀ।
ਦੇਖੋ, ਆਹ ਦੇਖੋ ਕਿੰਨੀ ਸੋਹਣੀ ਤਸਵੀਰ ਬਣਾਈ ਹੈ ਜੀ। ਮਤਲਬ ਕਿੰਨੀ ਦੁੱਖ ਦੀ ਗੱਲ ਆ ਵੀ ਪੋਸਟ ਗ੍ਰੈਜੂਏਟ ਬੰਦਾ, ਕਲਾਸ 1 ਅਫਸਰ ਦਾ ਬੇਟਾ ਇਸ ਤਰ੍ਹਾਂ ਰੁਲ ਰਿਹਾ ਹੋਵੇ ਤੇ ਕੋਈ ਕਮਰਾ ਕਿਰਾਏ ਤੇ ਨਹੀਂ ਦੇ ਰਿਹਾ। ਦੋ ਭੈਣਾਂ ਨੇ, ਦੋਨੋਂ ਦਿੱਲੀ 'ਚ ਵਿਆਹੀਆਂ ਹੋਈਆਂ ਵਾ ਤੇ ਭਰਾ ਵਾ ਜਿਹੜਾ ਉਹ ਲੰਡਨ ਦੇ ਵਿੱਚ ਰਹਿ ਰਿਹਾ, ਇੰਗਲੈਂਡ, ਹਨਾ।
ਇਹ ਜਰਾ ਅਸੀਂ ਫਿਰ ਬੜੀ ਦੂਰ ਜਾਣਾ ਦੇਹਰਾਦੂਨ। ਹਾਂਜੀ।
ਪਰ ਅੱਜ ਬਾਪੂ ਦੇ ਨਾਲ ਇਹਨਾਂ ਦਾ ਆਪਣਾ ਬਣ ਕੇ ਜੇ ਕੋਈ ਖੜਿਆ ਤਾਂ ਇਹ ਅੰਗਦ ਵੀਰ ਆ, ਜਿਹੜਾ ਦੇਹਰਾਦੂਨ ਤੋਂ ਇੱਥੇ ਤੱਕ ਲੈ ਕੇ ਆਇਆ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਹੈ ਦਲਜੀਤ ਸਿੰਘ ਜੱਸਲ।
ਦਲਜੀਤ ਸਿੰਘ ਜੱਸਲ।
ਯਾ।
ਤੁਹਾਡੀ ਮੈਰਿਜ ਹੋਈ ਹੈ ਜਾਂ ਨਹੀਂ ਹੋਈ?
ਨਹੀਂ ਹੋਈ।
ਹਾਲੇ ਮੈਰਿਜ ਨਹੀਂ ਹੋਈ। ਠੀਕ ਹੈ। ਤੁਸੀਂ ਪਟੇਲਾ ਗੁਰਦੁਆਰੇ ਹਾਲੇ ਤੁਹਾਡੀ ਲੋਕੇਸ਼ਨ ਹੈ, ਮਤਲਬ ਕੁਝ ਦਿਨ ਤੋਂ ਬਾਹਰ ਤੋਂ ਗੁਰਦੁਆਰੇ ਤੋਂ ਬਾਹਰ।
ਹਾਂ, ਇਹ ਬਾਹਰ ਸੁੱਤਾ ਵਾ।
ਪੱਕਾ ਘਰ ਬਾਰ ਕੋਈ ਨਹੀਂ ਹਜੇ ਤੁਹਾਡੇ ਕੋਲ?
ਕਾਰੋਬਾਰ ਮੈਨੂੰ ਕੋਈ ਦੇ ਨਹੀਂ ਰਿਹਾ।
ਕੋਈ ਗੱਲ ਨਹੀਂ।
ਇਹਨਾਂ ਦਾ ਨਾਮ ਦਲਜੀਤ ਸਿੰਘ ਹੈ ਤੇ ਦੇਹਰਾਦੂਨ ਦੇ ਨਿਵਾਸੀ ਨੇ ਤੇ ਇਹ ਜਿਹੜੇ ਸੈਂਟ ਥਾਮਸ ਸਕੂਲ ਦੇ ਪੜ੍ਹੇ ਹੋਏ।
ਬਾਪੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਪੂ ਜੀ ਤਕੜੇ ਹੋ, ਤੰਦਰੁਸਤ ਹੋ?
ਹਾਂਜੀ। ਨਾ, ਮੈਂ ਕੀ ਹੈਗਾ ਤੁਹਾਡੇ ਅੱਗੇ?
ਨਹੀਂ ਨਹੀਂ, ਬਾਪੂ ਆ ਸਾਡਾ, ਤੂੰ ਪਿਓ ਆ ਸਾਡਾ।
ਨਹੀਂ, ਮੈਂ ਬੜੀ
ਤੁਸੀਂ ਉੱਥੇ ਇੰਨੀ ਮਾੜੀ ਹਾਲਤ 'ਚ ਬੈਠੇ ਸੀ, ਮੈਨੂੰ ਬਹੁਤ ਦੁੱਖ ਲੱਗਿਆ। ਮੈਂ ਧੰਨਵਾਦ ਕਰਦਾ ਵੀਰ ਜੀ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਇਹ ਮੈਂ ਬਣਾਈ ਹੈ ਹੁਣੇ।
ਅੱਛਾ ਜੀ,
ਵੇਟ 'ਚ ਬੈਠੇ ਬੈਠੇ ਜੀ।
ਅੱਛਾ,
ਤੇ ਕੁਝ ਜੋ ਵੀ ਫਿਰ ਵਾਪਸ ਵੀ ਜਾਣਾ ਹੈ, ਫਿਰ ਮੈਨੂੰ ਬਾਅਦ 'ਚ ਮੈਂ ਆ ਕੇ ਠਹਿਰਾਂਗਾ ਤੇ ਕੁਝ ਜੋ ਵੀ ਹੈਲਪ ਕਰ ਦਿਓ।
ਓਹੋ, ਦੇਖੋ ਉਹੀ ਜੇ ਆਪਾਂ ਦੇਖੀਏ ਤਾਂ ਲਕੀਰਾਂ ਹੀ ਮਾਰੀਆਂ ਕਿਸੇ ਲਈ, ਪਰ ਬਾਬੇ ਨਾਨਕ ਦੀ ਤਸਵੀਰ ਬਣਾਤੀ ਬੈਠੇ ਬੈਠੇ ਬਿਨਾਂ ਦੇਖਿਆ ਦੇਖੇ।
ਬਿਨਾਂ ਵੇਖੇ ਬਣਾਈ ਹੈ ਮੈਂ।
ਵਾਹ ਜੀ ਵਾਹ।
ਫਿਰ ਬਾਅਦ 'ਚ ਮੇਰੀ ਇੱਥੇ ਹੀ ਰਹਿਣ ਦੀ ਬਾਅਦ ਚ ਹੀ ਕਰਨਾ, ਅਜੇ ਮੈਂ ਫਿਲਹਾਲ ਜਰਾ ਵਾਪਸ ਜਾਣਾ ਹੈ ਤਾਂ।
ਖਾਲਸਾ ਜੀ, ਤੁਹਾਡਾ ਨਾਮ ਕੀ ਆ?
ਦਲਜੀਤ ਸਿੰਘ ਜੱਸਲ।
ਦਲਜੀਤ ਸਿੰਘ ਜੱਸਲ।
ਹਾਂਜੀ।
ਤੇ ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀ?
ਹਰਬੰਸ ਸਿੰਘ ਜੱਸਲ।
ਹਰਬੰਸ ਸਿੰਘ ਜੱਸਲ ਜੀ। ਤੇ
IRD ਵਿੱਚ ਟੌਪ ਆਫੀਸਰ ਸਨ।
RIB
IRDE at ਦੇਹਰਾਦੂਨ।
ਦੇਹਰਾਦੂਨ ਚ ਕਿਸ ਚੀਜ਼ ਦੇ ਵਿੱਚ ਅਫਸਰ ਸੀ ਉਹ?
ਤੇ ਮੈਂ ਸੇਂਟ ਜੋਸਫ ਤੋਂ ਪੜ੍ਹਿਆ ਹੋਇਆ। ਡੈਡੀ ਮੇਰੇ PA, personal assistant to director sir.
Okay, ਤੇ ਇਹ ਕਲਾਸ 1 ਅਫਸਰ ਸੀਗੇ?
ਕਲਾਸ 1।
ਓਕੇ, ਤੇ ਤੁਸੀਂ ਕਿੰਨੀ ਕੁ ਪੜ੍ਹਾਈ ਕੀਤੀ ਤੁਹਾਡੀ?
ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ।
ਪੋਸਟ ਗ੍ਰੈਜੂਏਸ਼ਨ ਕੀਤੀ। ਤੁਸੀਂ ਕਿੰਨੇ ਭੈਣ ਭਰਾ ਹੋ?
ਮੇਰੇ ਚਾਰ ਭੈਣ ਭਰਾ, ਮੈਂ ਸਭ ਤੋਂ ਵੱਡਾ ਵਾਂ। ਭੈਣਾਂ ਦਾ ਵਿਆਹ ਕਰਵਾਇਆ, ਦਿੱਲੀ ਹੁੰਦੀਆਂ ਨੇ, ਵਿਧਵਾ ਹੋ ਗਈਆਂ ਚਾਹੇ, ਤੇ ਮੇਰਾ ਬ੍ਰਦਰ ਲੰਡਨ ਹੈ। ਤੇ ਦਸ ਦੁੱਖ ਸੁੱਖ ਕੋਈ ਸਾਥ ਨਹੀਂ ਦਿੰਦਾ।
ਤੇ ਤੁਹਾਡੀ ਮੈਰਿਜ ਹੋਈ ਸੀ?
ਨਹੀਂ ਹੋਈ।
ਓਕੇ, ਤੁਸੀਂ ਇਕੱਲੇ ਹੀ ਹੋ?
ਹਾਂ।
ਤੇ ਸਾਰਾ ਜੀਵਨ ਕਿੱਥੇ ਰਿਹਾ ਫਿਰ ਰਹੇ ਬਾਪੂ ਜੀ?
ਮੈਂ ਡਰਾਇੰਗ, ਪੇਂਟਿੰਗ, ਸਕੈਚਿੰਗ ਬਣਾਉਂਦਾ ਰਿਹਾ। ਮੇਰਾ ਜਿੱਥੇ ਮੈਂ ਰਹਿਣਾ ਸੀ, ਉਹ ਮੇਰਾ ਘਰ ਖਾਲੀ ਕਰਵਾ ਦਿੱਤਾ। ਗੋਬਿੰਦਗੜ੍ਹ ਮੈਂ ਰਹਿਣਾ ਸੀ, ਮੈਂ ਸਾਰਾ ਰੈਫਰੈਂਸ ਦਿੱਤਾ।
ਘਰ ਕਿਹਨੇ ਖਾਲੀ ਕਰਵਾਤਾ?
ਮਕਾਨ ਮਾਲਿਕ ਨੇ ਜ਼ਬਰਦਸਤੀ।
ਕਿੰਨੇ ਸਾਲ ਉਸ ਮਕਾਨ 'ਚ ਰਹੇ?
ਮੈਂ 2 ਸਾਲ ਰਿਹਾ ਉਸ ਮਕਾਨ 'ਚ।
ਨਹੀਂ, ਉਸ ਤੋਂ ਪਹਿਲਾਂ, 2 ਸਾਲ ਤੋਂ ਪਹਿਲਾਂ ਕਿੱਥੇ ਸੀ?
ਮੈਂ ਦੂਨ ਸਕੂਲ ਦੇ ਕੋਲ ਕਿਤੇ ਰਹਿਣਾ ਸਾਂ, ਕਿਤੇ ਲੂਨੀਆ ਮਹੱਲੇ ਰਹਿਣਾ ਸਾਂ, ਸਭ ਪਤਾ ਹੈ ਇਹਨਾਂ ਨੂੰ।
ਰੈਂਟ ਤੇ ਰਹਿੰਦੇ ਸੀ?
ਹਾਂਜੀ।
ਤੁਸੀਂ ਵੀਰ ਜੀ ਨਾਲ ਹੀ ਆਏ ਹੋ?
ਮੈਂ ਲੋਕਲ ਨਹੀਂ, ਮੈਂ ਪਹਿਲਾਂ ਇਹਨਾਂ ਨੇ ਮੈਨੂੰ, ਮੇਰਾ ਕਜ਼ਨ ਹੈ ਜੀ।
Okay, okay.
ਮੈਨੂੰ ਇਹਨਾਂ ਨੇ ਸੰਪਰਕ ਕੀਤਾ, ਮੈਂ ਤੁਹਾਡੇ ਇੱਧਰ ਆਇਆ।
ਓਕੇ।
ਤਾਂ ਫਿਰ ਅੱਜ ਵੀਰ ਜੀ ਲੈ ਕੇ ਆਏ, ਮੇਰਾ ਜਸਕਰਨ।
ਠੀਕ ਹੈ ਜੀ। ਤੁਹਾਡਾ ਕੀ ਨਾਂ? ਜਸਕਰਨ ਸਿੰਘ। ਹੋਰ ਖਾਲਸਾ ਜੀ? ਦੇਹਰਾਦੂਨ ਤੋਂ। ਕੀ ਨਾਂ ਸਰ?
ਕਵਲਜੀਤ ਸਿੰਘ।
ਕਵਲਜੀਤ ਸਿੰਘ। ਤੁਸੀਂ ਵੀ ਦੇਹਰਾਦੂਨ ਤੋਂ ਜੀ? ਅਮਨਪ੍ਰੀਤ ਸਿੰਘ ਜੀ, ਬਹੁਤ ਸ਼ੁਕਰੀਆ ਜੀ। ਤੁਸੀਂ
ਸਰ, ਇਹ ਜੋ ਵੀ ਕੁਝ ਹੈਲਪ ਹੋ ਸਕੇ ਕਰ ਦਿੰਦੇ ਹੋ?
ਹਾਂਜੀ, ਹਾਂਜੀ ਬਾਪੂ ਜੀ, ਹੈਲਪ ਤਾਂ ਅਸੀਂ ਇੰਨੀ ਕਰ ਸਕਦੇ ਹਾਂ ਤੁਹਾਡੀ ਵੀ ਅਸੀਂ ਤੁਹਾਡੇ ਪੁੱਤ ਬਣ ਸਕਦੇ ਹਾਂ ਬਸ। ਇਸ ਤੋਂ ਵੱਧ ਕੋਈ ਹੈਲਪ ਨਹੀਂ ਅਸੀਂ ਕਰ ਨਹੀਂ, ਨਹੀਂ, ਅਸੀਂ ਤੁਹਾਡੇ ਬੇਟੇ ਬਣ ਸਕਦੇ ਹਾਂ, ਉਸ ਤੋਂ ਵੱਧ ਕੇ ਅਸੀਂ ਕੋਈ ਮਦਦ ਨਹੀਂ ਤੁਹਾਡੀ ਕਰ ਸਕਦੇ।
ਪੈਸਾ ਕੁਝ ਵੀ ਮਿਲ ਸਕਦਾ? ਕੁਝ ਵੀ, ਕੁਝ ਵੀ ਦੇ ਆਉਣ ਜਾਣ ਦਾ ਕੁਝ ਵੀ ਖਰਚਾ।
ਕੁਝ ਵੀ, ਅਸੀਂ ਤੁਹਾਡੇ ਹਾਂ, ਮਿਲ ਜੂ। ਅਸੀਂ ਤੁਹਾਡੇ ਬੇਟੇ ਬਣਨਾ। ਜੇ ਤੁਸੀਂ ਸਾਨੂੰ ਆਪਣਾ ਪੁੱਤਰ ਬਣਾਓਗੇ ਤਾਂ ਸਾਡਾ ਸਭ ਕੁਝ ਤੁਹਾਡਾ, ਤੁਹਾਡਾ ਸਭ ਕੁਝ ਸਾਡਾ ਹੋ ਗਿਆ।
ਅੱਛਾ।
ਤੁਸੀਂ ਸਾਡੇ ਪਿਤਾ ਜੀ ਬਣੋਗੇ?
ਅਰੇ ਮੈਂ?
ਹਾਂ।
ਮੈਂ ਤਾਂ ਤੁਹਾਡੇ ਤੋਂ ਇੰਨਾ ਛੋਟੀ ਔਕਾਤ ਦਾ ਆਦਮੀ।
ਨਹੀਂ, ਨਹੀਂ, ਉਮਰ ਦੇ ਹਿਸਾਬ ਨਾਲ ਤੁਸੀਂ ਮੇਰੇ ਬਾਪ ਦੇ ਸਮਾਨ ਹੋ, ਮੇਰੇ ਪਿਤਾ ਜੀ ਦੇ ਸਮਾਨ ਹੋ।
ਅੱਛਾ, ਥੋੜੀ ਬੇਨਤੀ ਹੈ, ਕੁਝ ਵੀ ਹੈਲਪ ਕਰਕੇ ਭੇਜ ਦਿਓ।
ਹਾਂ, ਕਰਾਂਗੇ, ਪਰ ਮੈਂ ਤੁਹਾਨੂੰ ਦੇਣਾ ਚਾਹੁੰਦਾ ਜੋ, ਉਹ ਅਹੁਦਾ ਦੇਣਾ ਚਾਹੁੰਦਾ ਪਿਓ ਦਾ।
ਹਾਂ।
ਤੇ ਜੋ ਮੈਂ ਤੁਹਾਤੋਂ ਲੈਣਾ ਚਾਹੁੰਦਾ, ਮੈਂ ਤੁਹਾਤੋਂ ਲੈਣਾ ਚਾਹੁੰਦਾ ਮੈਂ ਪੁੱਤਰ ਦਾ ਅਹੁਦਾ, ਵੀ ਮੈਂ ਤੁਹਾਡਾ ਪੁੱਤਰ ਬਣਨਾ ਚਾਹੁੰਦਾ।
ਅਰੇ ਨਹੀਂ, ਇੰਨੀ ਮੇਰੀ ਔਕਾਤ ਕਿੱਥੇ?
ਨਹੀਂ, ਨਹੀਂ, ਕੋਈ ਔਕਾਤ ਇਹਦੇ ਵਿੱਚ ਕੀ ਕਰਨਾ ਦੱਸੋ?
ਨਹੀਂ।
ਫੇਰ ਜੱਫੀ ਪਾ ਯਾਰ ਬਾਪੂ, ਕੀ ਗੱਲਾਂ ਕਰਦਾ। ਵਾਹਿਗੁਰੂ ਵਾਹਿਗੁਰੂ। ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਅੱਛਾ, ਕੁਝ ਵੀ ਆਉਣ ਦੀ ਕੁਝ ਵੀ ਦੱਸੋ।
ਮੈਂ ਕਿਹਾ ਬਾਪੂ, ਗੱਲ ਹੀ ਕੋਈ ਨਹੀਂ, ਫਿਕਰ ਹੀ ਨਾ ਕਰੋ। ਤੁਹਾਡਾ ਨਾਮ ਕੀ ਹੈ ਪੂਰਾ?
ਦਲਜੀਤ ਸਿੰਘ ਜੱਸਲ।
ਦਲਜੀਤ ਸਿੰਘ ਜੱਸਲ।
ਹਾਂਜੀ।
ਸਰਦਾਰ ਦਲਜੀਤ ਸਿੰਘ ਜੱਸਲ ਪੈਸੇ ਮੰਗਣ ਲਈ ਮੁਹਤਾਜ ਅੱਜ?
ਥੋੜ੍ਹੀ ਜਿਹੀ ਦਿੱਕਤ ਹੈ।
ਕਾਹ ਤੋਂ? ਆਹ ਤੁਹਾਡਾ ਪੁੱਤਰ ਨਹੀਂ ਲੈ ਕੇ ਆਇਆ ਜਿਹੜਾ ਤੁਹਾਨੂੰ, ਆਹ ਬੇਟੀ ਨਹੀਂ ਤੁਹਾਡੀ ਲੈ ਕੇ ਆਈ ਹੈ। ਹੁਣ ਦੇਖੋ ਤੁਹਾਡੇ ਕਿੰਨੇ ਕੱਪੜੇ ਪਾਏ ਆ, ਇੱਕ, ਦੋ,
ਬਸ ਸਵੈਟਰ ਪਾਏ ਨੇ।
ਚਾਰ।
ਹਾਂ, ਸਵੈਟਰ
ਚਾਰ ਕੱਪੜੇ ਪਾਏ, ਹੁਣ ਇੰਨੀ ਗਰਮੀ ਆ।
ਇਹ ਇੱਥੇ ਆਇਆ।
ਨਾ ਦੇਹਰਾਦੂਨ ਉੱਥੇ ਸਵੈਟਰ ਪਾਉਂਦੇ ਹਾਂ।
ਕੋਈ ਗੱਲ ਨਹੀਂ, ਤੁਸੀਂ ਬਿਲਕੁਲ ਫਿਕਰ ਨਹੀਂ ਕਰਨਾ। ਜਸਪਾਲ ਸਿੰਘ ਜੱਸਲ?
ਦਲਜੀਤ ਸਿੰਘ ਜੱਸਲ।
ਦਲਜੀਤ ਸਿੰਘ ਜੱਸਲ।
ਹਾਂਜੀ।
Son of Harbans Singh Jassal.
Harbans Singh Jassal.
Jassal ਸਾਹਿਬ, ਇਹ ਆਪਣਾ ਸੁਪਨਿਆਂ ਦਾ ਘਰ ਆ।
ਹਾਂਜੀ।
ਅੱਜ ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਉਣਾ।
ਨਹੀਂ, ਮੈਂ ਦੇਖ ਲਿਆ।
ਨਹੀਂ, ਨਹੀਂ, ਅੰਦਰੋਂ।
ਨਹੀਂ, ਜਰਾ ਚੱਲੀਏ, ਮੈਂ ਤੇ ਪੇਨ ਹੋ ਰਹੀ ਹੈ।
ਨਹੀਂ, ਨਹੀਂ, ਜਾਣਾ, ਜਾਣਾ। ਇੱਕ ਵਾਰੀ ਅੰਦਰ ਦੇਖ ਲਓ, ਅੰਦਰ ਆ ਜਾਓ।
ਹਾਂਜੀ।
ਆ ਜਾਓ। ਤੁਹਾਡੀ ਵਿਜ਼ਿਟ ਕਰਾਉਣੀ ਹੈ ਮੈਂ ਬਾਪੂ ਦੀ। ਐ ਥੋੜੀ ਮੇਰਾ ਪਿਓ ਆਇਆ ਸੁਪਨਿਆਂ ਦੇ ਘਰ ਤੇ ਅਸੀਂ ਉਹਨੂੰ ਗੇੜਾ ਵੀ ਨਾ ਕਢਾਈਏ ਘਰ ਦਾ, ਹੈ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਦਲਜੀਤ ਸਿੰਘ ਜੱਸਲ ਦੇਹਰਾਦੂਨ ਤੋਂ ਸਾਡੇ ਕੋਲੇ ਪਹੁੰਚਿਆ ਜੀ ਅੱਜ। ਤੇ ਵੀਰੇ ਹੁਣੀ, ਖਾਲਸਾ ਜੀ ਹੁਣੀ ਲੈ ਕੇ ਆਏ ਨੇ, ਭੈਣ ਜੀ ਹੁਣੀ ਸਾਨੂੰ ਕਾਲ ਕੀਤੀ ਸੀ, ਉਹਨਾਂ ਨੇ ਦੱਸਿਆ ਸੀਗਾ ਵੀ ਉੱਥੇ ਬਾਪੂ ਜੀ ਗੁਰੂ ਘਰ ਦੇ ਬਾਹਰ ਬੈਠੇ ਸੀਗੇ। ਬਾਪੂ ਜੀ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਆਏ ਹੋ।
ਹਾਂਜੀ।
ਇਸ਼ਨਾਨ ਕੀਤਿਆਂ ਵੀ ਸਮਾਂ ਹੋ ਗਿਆ ਹੁੰਦਾ ਜਿਵੇਂ ਕਾਫੀ ਜ਼ਿਆਦਾ। ਲੀੜੇ ਕੱਪੜੇ ਵੀ ਬਾਪੂ ਜੀ ਦੇ ਉਹੀ ਪਾਏ ਹੋਏ ਨੇ, ਸਰਦੀਓਂ ਸਰਦੀ।
ਹਾਂਜੀ।
ਤੁਰਨ ਤੋਂ ਵੀ ਦਿੱਕਤ ਆ ਰਹੀ ਹੈ, ਲੱਤ ਲੰਗੜਾ ਕੇ ਤੁਰ ਰਹੇ ਨੇ। ਤੇ ਸਿਰ ਦੇ ਉੱਤੇ, ਆਜੋ ਬਾਪੂ ਥੱਲੇ ਉਤਰੇ, ਉਹ ਸਾਹਮਣੇ ਦਿਖਾਉਣਾ ਤੁਹਾਨੂੰ। ਸਿਰ ਦੇ ਉੱਪਰ ਜਿਹੜੀ ਦਸਤਾਰ ਬੰਨ੍ਹੀ ਹੈ ਜਾਂ ਕੱਪੜੇ ਪਾਏ ਨੇ, ਉਹਨਾਂ ਦੇ ਵਿੱਚੋਂ ਵੀ ਸਮੈਲ ਆਉਂਦੀ ਹੈ, ਕਿਉਂਕਿ ਸੜਕ ਦੇ ਉੱਤੇ ਰਹਿਣਾ, ਨਹਾਉਣਾ ਧੋਣਾ ਕਿੰਨਾ ਮੁਸ਼ਕਿਲ ਹੋ ਜਾਂਦਾ।
ਹਾਂਜੀ।
ਹਨਾ, ਕੋਈ ਕਮਰਾ ਨਹੀਂ, ਕੋਈ ਘਰ ਨਹੀਂ, ਕੋਈ ਰੈਂਟ ਤੇ ਨਹੀਂ ਦੇ ਰਿਹਾ ਕਮਰਾ।
ਹਾਂਜੀ।
ਆਪਣੇ ਆਪ ਦੇ ਵਿੱਚ ਇੱਕ ਆਰਟਿਸਟ ਨੇ ਬਹੁਤ ਵੱਡੇ। ਆ ਬਾਪੂ ਜੀ ਇੱਥੇ ਆਏ ਨੇ, ਬਾਹਰ ਬੈਠੇ ਬੈਠਿਆਂ ਨੇ ਆ ਕੁਛ ਲਕੀਰਾਂ ਮਾਰਤੀਆਂ, ਘਾਚਾ ਮੂਚਾ ਕਰਿਆ, ਜਿਹਨੂੰ ਪੰਜਾਬੀ ਭਾਸ਼ਾ 'ਚ ਟਿਪੀਕਲ ਵਰਡ ਕਹਿ ਦਈਏ ਵੀ ਉਹੀ ਲਕੀਰਾਂ ਮਾਰੀਆਂ ਚਾਰ, ਤੇ ਬਾਬੇ ਨਾਨਕ ਦੀ ਤਸਵੀਰ ਬਣਾਤੀ ਬਿਨਾਂ ਦੇਖੇ ਹੀ। ਤੇ ਐਸੀਆਂ ਕਿੰਨੀਆਂ ਹੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਬਣਾਈਆਂ ਹੋਈਆਂ ਤਸਵੀਰਾਂ ਜਿਹੜੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤੇ ਇੰਨੇ ਅੱਛੇ ਆਰਟਿਸਟ ਹੋਣ ਤੇ ਇਹ ਇਦਾਂ ਰੁਲਣ, ਸਾਡੀ ਤਰਾਸਦੀ ਆ। ਅੱਜ ਸਿੱਖ ਕੌਮ ਦੇ ਇਦਾਂ ਦੇ ਲੋਕ ਜਿਹੜੇ ਹੀਰੇ ਨੇ ਜਿਹੜੇ ਸਾਡੇ, ਉਹਨਾਂ ਨੂੰ ਇਸ ਤਰ੍ਹਾਂ ਗੁਰੂ ਘਰਾਂ ਦੇ ਬਾਹਰ ਵੀ ਰੁਲਣਾ ਪੈਂਦਾ ਵਾ। ਸਾਡੀਆਂ ਪ੍ਰਬੰਧਕ ਕਮੇਟੀਆਂ, ਗੁਰੂ ਘਰ ਦੇ ਪ੍ਰਬੰਧਕ ਪਤਾ ਨਹੀਂ ਕਿਹੜੀ ਨੀਂਦ ਕੁੰਭਕਰਨੀ ਸੁੱਤੇ ਪਏ ਨੇ, ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ ਵੀ ਇਹਨਾਂ ਨੂੰ ਜ਼ਰੂਰਤ ਕਿਸ ਚੀਜ਼ ਦੀ ਆ। ਆ ਜਾਓ ਬਾਪੂ ਜੀ, ਆ ਜਾਓ ਅੱਗੇ। ਇਹਨਾਂ ਨੂੰ ਜ਼ਰੂਰਤ ਆ, ਸੀਨੀਅਰ ਸਿਟੀਜ਼ਨ ਨੇ, ਇਹ ਕੋਈ ਪੈਸੇ ਨੋਟ ਥੋੜੀ ਖਾਂਦੇ ਆ, ਪ੍ਰਸ਼ਾਦਾ ਛਕਦੇ ਨੇ। ਇਹ ਕੋਈ ਫਾਈਵ ਸਟਾਰ ਹੋਟਲਾਂ 'ਚ ਰੂਮ ਥੋੜੀ ਮੰਗਦੇ ਆ। ਇੱਕ ਗੁਰੂ ਘਰ ਦੇ ਵਿੱਚ ਇੱਕ ਰੂਮ ਦਿੱਤਾ ਜਾਵੇ ਇਸ ਤਰ੍ਹਾਂ ਦੇ ਗੁਰਸਿੱਖ ਪਿਆਰਿਆਂ ਨੂੰ, ਜਿੱਥੇ ਬੈਠ ਕੇ ਇਹ ਆਪਣਾ ਜੀਵਨ ਕੱਟ ਸਕਣ ਜਾਂ ਕੁਝ ਸਮਾਂ ਹੀ ਕੱਟ ਸਕਣ, ਇਸ਼ਨਾਨ ਪਾਣੀ ਹੀ ਕਰ ਸਕਣ। ਬਾਪੂ ਜੀ ਦੇ ਕੱਪੜਿਆਂ 'ਚੋਂ, ਬਾਪੂ ਜੀ ਦੇ ਕੋਲੋਂ ਇੰਨੀ ਸਮੈਲ ਆ ਰਹੀ ਆ, ਮਤਲਬ ਕਿੰਨੀ ਦੁੱਖ ਦੀ ਗੱਲ ਆ ਵੀ ਪੋਸਟ ਗ੍ਰੈਜੂਏਟ ਬੰਦਾ ਤੇ ਕਲਾਸ 1 ਅਫਸਰ ਦਾ ਬੇਟਾ ਤੇ ਇਸ ਤਰ੍ਹਾਂ ਰੁਲ ਰਿਹਾ ਹੋਵੇ ਤੇ ਕੋਈ ਕਮਰਾ ਕਿਰਾਏ ਤੇ ਨਹੀਂ ਦੇ ਰਿਹਾ, ਕੋਈ ਜ਼ਿੰਮੇਵਾਰੀ ਨਹੀਂ ਲੈ ਰਿਹਾ। ਧੰਨਵਾਦ ਆ ਇਹਨਾਂ ਵੀਰਾਂ ਦਾ, ਭੈਣ ਜੀ ਹੁਣਾਂ ਦਾ। ਇਹ ਵੀਰ ਹੁਣੀ ਇਹ ਸਾਰੇ ਦੇਹਰਾਦੂਨ ਤੋਂ ਲੈ ਕੇ ਇੱਥੇ ਪਹੁੰਚੇ ਆ ਕਿਉਂਕਿ ਇਹਨਾਂ ਨੂੰ ਦਰਦ ਸੀ, ਇਹਨਾਂ ਨੂੰ ਬਾਪੂ ਜੀ ਦੀ ਇਸ ਹਾਲਤ ਨੂੰ ਦੇਖਦਿਆਂ ਕਿਤੇ ਨਾ ਕਿਤੇ ਤਕਲੀਫ ਹੁੰਦੀ ਸੀ ਵੀ ਇਹ ਸਾਡਾ ਪਿਓ ਇਦਾਂ ਰੁਲ ਕਿਉਂ ਰਿਹਾ ਵਾ।
ਵਾਹਿਗੁਰੂ।
ਖਾਲਸਾ ਜੀ, ਸਾਨੂੰ ਕਾਲ ਤੁਸੀਂ ਕੀਤੀ ਸੀ ਪਹਿਲਾਂ? ਕਿਹਨੇ ਕੀਤੀ ਸਾਨੂੰ ਕਾਲ?
ਮੈਂ ਵੀ ਤੁਹਾਨੂੰ ਵੀਡੀਓ ਪਾਈ ਸੀ, ਮੈਨੂੰ ਫੋਨ ਆਇਆ।
ਤੁਸੀਂ ਦੇਹਰਾਦੂਨ ਤੋਂ ਹੀ ਆ?
ਨਹੀਂ, ਮੈਂ ਲੁਧਿਆਣੇ ਤੋਂ ਹਾਂ।
ਓਕੇ।
ਤੇ ਮੈਨੂੰ ਅੰਗਦ ਵੀਰ ਨੇ, ਗੁਰਦੁਆਰਾ ਸਾਹਿਬ ਜਾਂਦੇ ਨੇ ਰੋਜ਼।
ਉੱਥੇ ਦੇਹਰਾਦੂਨ, ਤੁਸੀਂ ਦੇਹਰਾਦੂਨ ਰਹਿੰਦੇ ਹੋ ਨਾ?
ਇਹ ਦੇਹਰਾਦੂਨ ਰਹਿੰਦੇ।
ਜੀ, ਜੀ।
ਇਹ ਦੋਨੋਂ ਗੁਰਦੁਆਰਾ ਸਾਹਿਬ ਡੇਲੀ ਜਾਂਦੇ ਨੇ ਤੇ ਜਦੋਂ ਹਾਂਜੀ।
ਕੱਲ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਹੈ ਨਾ? ਜੀ, ਜੀ।
ਇਹਨਾਂ ਨੇ ਬਾਹਰ ਦੇਖਿਆ ਕਿ ਬਜ਼ੁਰਗ ਜਿਵੇਂ ਬਾਹਰ ਹੀ ਸੜਕ ਦੇ ਉੱਤੇ ਸੁੱਤੇ ਹੋਏ ਸੀਗੇ। ਇਹਨਾਂ ਨੇ ਮੈਨੂੰ ਸੰਪਰਕ ਕੀਤਾ। ਇਹ ਤੁਹਾਡਾ ਦੇਖ ਰਹੇ ਸੀਗੇ ਚੈਨਲ, YouTube ਤੇ ਕਾਫੀ ਵੀਡੀਓਜ਼ ਦੇਖੀਆਂ ਨੇ। ਫਿਰ ਮੈਂ ਆ ਕੇ ਇੱਥੇ ਆਫਿਸ ਤੁਹਾਡੇ ਮਿਲਿਆ, ਫਿਰ ਤੁਹਾਨੂੰ ਵੀਡੀਓ ਸੈਂਡ ਕੀਤੀ, ਫਿਰ ਤੁਹਾਡਾ ਫੋਨ ਆ ਗਿਆ, ਫਿਰ ਮੈਂ ਤੁਹਾਨੂੰ ਇਹਨਾਂ ਨਾਲ ਮਿਲਾਇਆ, ਇਹਨਾਂ ਨਾਲ ਤੁਹਾਡੀ
ਜੀ, ਫਿਰ ਅੰਗਦ ਜੀ ਨਾਲ ਸਾਡੀ ਗੱਲ ਤੁਸੀਂ ਕਰਾਈ। ਤਾਂ ਫਿਰ ਅੰਗਦ ਜੀ ਨਾਲ ਕੱਲ ਵੀ ਗੱਲ ਹੋਈ, ਅੱਜ ਤੁਸੀਂ ਇਹਨਾਂ ਨੂੰ ਲੈ ਕੇ ਇੱਥੇ ਪਹੁੰਚ ਗਏ। ਉੱਥੇ ਗੁਰੂ ਘਰ ਦੇ ਬਾਹਰ ਹੀ ਪਏ ਸੀ ਇਹ?
ਬਾਬੇ ਉੱਥੇ ਸੌਂਦੇ ਆ।
ਕਿਤੇ ਹੋਰ ਹੁੰਦੇ ਸੀ, ਕੋਈ ਇੱਕ ਟਿਕਾਣਾ ਨਹੀਂ ਸੀਗਾ ਇਹਨਾਂ ਦਾ।
ਜਿੱਥੇ ਵੀ ਯਾਨੀ ਕਿ ਹੁੰਦਾ ਜੀ
ਇਹਨਾਂ ਨੂੰ ਮਿਲਦਾ ਸੀਗਾ ਆਪਣਾ, ਉੱਥੇ ਹੁੰਦੇ ਸੀ।
ਉੱਥੇ ਪੈ ਜਾਂਦੇ ਸੀ ਰਾਤ ਨੂੰ। ਤੇ ਕਿੰਨੇ ਕੁ ਟਾਈਮ ਤੋਂ ਅੰਗਦ ਜੀ ਤੁਸੀਂ ਦੇਖ ਰਹੇ ਸੀ ਇਹਨਾਂ ਨੂੰ?
ਘੱਟੋ ਘੱਟ ਸਾਲ ਡੇਢ ਸਾਲ ਤੋਂ ਹੋ ਗਿਆ ਜੀ।
ਨਹੀਂ, ਇਹ ਮੈਂ ਉਸ ਗੁਰਦੁਆਰੇ ਪਹਿਲਾਂ ਸੈਯਦ ਬੰਦੇ ਗੁਰਦੁਆਰੇ ਰਿਹਾ, ਫਿਰ ਮੈਂ ਅੱਜ ਕੱਲ੍ਹ ਮੈਂ ਪਟੇਲ ਨਗਰ ਗੁਰਦੁਆਰੇ ਰਹਿ ਰਿਹਾ।
ਤੇ ਬਾਪੂ ਜੀ, ਤੁਹਾਡਾ ਜਨਮ ਸਥਾਨ ਕਿੱਥੋਂ ਦਾ ਵਾ?
ਦੇਹਰਾਦੂਨ ਦਾ ਹੀ ਹੈ।
ਦੇਹਰਾਦੂਨ ਹੀ ਜੰਮੇ। ਤੁਹਾਡੇ ਉੱਥੇ ਭਰਾ ਰਹਿੰਦੇ ਨੇ?
ਭਰਾ ਰਹਿੰਦਾ ਸੀ, ਉਹ ਲੰਡਨ ਹੈਗਾ।
ਉਹ ਲੰਡਨ ਚਲਾ ਗਿਆ ਭਰਾ। ਤੇ ਜਿਹੜੇ ਤੁਹਾਡੀਆਂ ਸਿਸਟਰਸ ਨੇ?
ਉਹ ਦਿੱਲੀ ਨੇ।
ਉਹ ਚਾਰੋਂ ਹੀ ਦਿੱਲੀ ਨੇ?
ਦੋਵੇਂ।
ਦੋਵੋਂ, ਦੋ ਭੈਣਾਂ ਹੀ?
ਵਿਧਵਾ ਰੱਖੀਆਂ ਨੇ।
ਓਕੇ, ਵਿਧਵਾ ਹੋ ਰੱਖੀ। ਉਹਨਾਂ ਦਾ ਕੋਈ ਸੰਪਰਕ ਨੰਬਰ, ਫੋਨ ਨੰਬਰ ਹੈਗਾ?
ਉਹ ਹੁਣ ਘੱਟ ਹੀ ਗੱਲ ਕਰਦੇ ਹਨ, ਕੋਈ ਨਹੀਂ ਗੱਲ ਕਰਦਾ ਮੈਂ।
ਨੰਬਰ ਤਾਂ ਹੈਗਾ?
ਨਹੀਂ ਹੈਗਾ, ਉਹ ਨੰਬਰ ਸਭ ਕੈਂਸਲ ਕਰਤਾ।
ਇਹ ਤੁਹਾਡੇ ਭਰਾ ਦਾ ਨੰਬਰ ਹੈਗਾ ਬਾਹਰਲਾ, ਇਹ ਲੰਡਨ ਵਾਲੇ ਦਾ?
ਹਾਂ, ਭਰਾ ਦਾ ਤੇ ਮੈਂ ਤਾਂ ਇਹ ਦੇ ਸਕਣਾ, ਇਹ ਕੁਝ ਹੈਲਪ ਕਰ ਦਿੰਦੇ ਹੋ?
ਹਾਂ ਹਾਂ, ਬਿਲਕੁਲ ਕਰਾਂਗੇ ਜੀ ਹੈਲਪ, ਕਾਹਤੋਂ ਨਹੀਂ ਕਰਾਂਗੇ?
ਹੈਲਪ ਕਰ ਦਿਓ ਮੈਨੂੰ ਜੋ ਵੀ, ਮੈਂ ਇੰਨੀ ਦੂਰੋਂ ਆਇਆ, ਦੇਖੋ।
ਲੈ ਬਾਪੂ, ਤੂੰ ਸਾਡਾ ਪਿਓ ਆ, ਅਸੀਂ ਤੁਹਾਡੀ ਸੇਵਾ ਕਰਾਂਗੇ ਬਾਪੂ ਜੀ। ਤੁਸੀਂ ਸਾਡੇ ਪਿਤਾ ਸਮਾਨ ਹੋ ਬਾਪੂ ਜੀ। ਆਹ ਦੇਖੋ ਬਾਪੂ ਜੀ, ਆਹ ਕੀ ਲਿਖਿਆ ਹੋਇਆ ਆਪਣਾ ਉੱਪਰ ਦੇਖੋ।
ਮਨੁੱਖਤਾ ਸੁਪਨਿਆਂ ਦਾ ਘਰ।
ਹਾਂ।
House of Dreams.
House of Dreams. ਆ ਜਾਓ, ਤੁਹਾਨੂੰ ਹੋਰ ਇੱਕ ਦੋ ਗੱਲਾਂ ਕਰਦੇ ਹਾਂ ਤੁਹਾਡੇ ਨਾਲ ਅੰਦਰ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਦਲਜੀਤ ਸਿੰਘ ਜੱਸਲ ਜੀ ਅੱਜ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਬਣ ਗਏ ਨੇ ਜੀ। ਅਰਦਾਸ ਕਰਿਓ, ਅਸੀਂ ਬਾਪੂ ਜੀ ਦੀ ਸੇਵਾ ਸੰਭਾਲ ਕਰ ਸਕੀਏ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਤੇ ਇਹ ਜਿੱਦਾਂ ਬਾਪੂ ਸਾਡੇ ਸਰਪੰਚ ਸਾਹਿਬ ਹੁਣੀ, ਇੱਧਰ ਬਾਪੂ ਗੋਪਾਲ ਜੀ ਹੁਣੀ, ਸਾਰੇ ਅਨਿਲ ਖੜਾ, ਸਾਰੇ ਮੈਂਬਰਾਂ ਵਾਂਗ ਬਾਪੂ ਜੀ ਵੀ ਇਸ ਘਰ ਦੇ ਵਿੱਚ ਰਹਿ ਕੇ ਇੱਕ ਤੰਦਰੁਸਤੀ ਭਰਿਆ, ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰ ਸਕਣ। ਬਾਪੂ ਜੀ ਨੂੰ ਲੋੜ ਸੀਗੀ ਉਹਨਾਂ ਆਪਣਿਆਂ ਦੀ, ਪਰ ਅੱਜ ਬਾਪੂ ਦੇ ਨਾਲ ਇਹਨਾਂ ਦਾ ਆਪਣਾ ਬਣ ਕੇ ਜੇ ਕੋਈ ਖੜਿਆ ਤਾਂ ਇਹ ਅੰਗਦ ਵੀਰ ਆ, ਜਿਹੜਾ ਦੇਹਰਾਦੂਨ ਤੋਂ ਇੱਥੇ ਤੱਕ ਲੈ ਕੇ ਆਇਆ। ਤੇ ਬਾਪੂ ਜੀ ਦੇ ਹਾਲਾਤਾਂ ਤੋਂ ਜੇ ਤੁਹਾਨੂੰ ਅਸੀਂ ਜਾਣੂ ਕਰਾਈਏ ਤਾਂ ਤੁਸੀਂ ਪੂਰੀ ਵੀਡੀਓ ਦੇਖੋ, ਉੱਥੇ ਕਿੱਦਾਂ ਬਾਪੂ ਜੀ ਗੁਰੂ ਘਰ ਦੇ ਬਾਹਰ ਰਹਿੰਦੇ ਸੀ, ਕਿੱਦਾਂ ਸੌਂਦੇ ਸੀ। ਅੰਗਦ ਜੀ, ਤੁਹਾਨੂੰ ਕਿੰਨੇ ਕੁ ਟਾਈਮ ਤੋਂ ਮਿਲ ਰਹੇ ਸੀ ਇਹ?
ਜਿਹੜੇ ਪਟੇਲ ਨਗਰ ਗੁਰਦੁਆਰੇ ਸੀਗੇ, ਉੱਥੋਂ 10-15 ਦਿਨ ਹੋਏ ਸੀ ਇਹਨਾਂ ਨੂੰ।
ਓਕੇ।
ਉਸ ਤੋਂ ਪਹਿਲਾਂ ਤਾਂ ਇਹਨਾਂ ਨੂੰ ਕਾਫੀ ਦੇਖ ਰਹੇ ਹਾਂ ਦੇਹਰਾਦੂਨ ਤੋਂ, ਕਦੀ ਇਹ ਦੇਹਰਾਦੂਨ ਹੀ ਘੁੰਮਦੇ ਹੁੰਦੇ।
ਉੱਥੇ ਘੁੰਮਦੇ ਹੁੰਦੇ?
ਬੜੀ ਫਾਈਨ ਪੇਂਟਿੰਗਾਂ, ਡਰਾਇੰਗਾਂ ਬਣਾਉਂਦਾ ਰਿਹਾ।
ਅੱਛਾ, ਅੱਛਾ ਬਾਪੂ ਜੀ, ਤੁਸੀਂ ਬਣਾਉਂਦੇ ਹੋ ਸਾਰੀਆਂ ਹੱਥਾਂ ਨਾਲ, ਹੈਂ?
ਹਾਂਜੀ।
ਵਾਹ ਜੀ ਵਾਹ, ਆਹ ਤਾਂ ਕਿੰਨੀ ਸੋਹਣੀ ਪੇਂਟਿੰਗ ਬਣਾਈ ਹੈ ਬਾਪੂ ਜੀ ਤੁਸੀਂ। ਦੇਖੋ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸਰੂਪ ਬਣਾਇਆ ਹੋਇਆ ਆ, ਕਿਸੇ ਬੱਚੇ ਦੀਆਂ ਤਸਵੀਰਾਂ ਬਣਾਈਆਂ ਹੋਈਆਂ। ਇੱਕ ਮਿੰਟ ਬਾਪੂ ਜੀ, ਇੱਕ ਆਹ ਦੇਖੋ, ਕਬੀਰ ਦੀ ਕਿਸੇ ਦੀ, ਆਹ ਦੇਖੋ, ਆਹ ਦੇਖੋ।
ਬੜਾ ਟੈਲੈਂਟ ਹੈ ਮੇਰੇ ਅੰਦਰ।
ਠੀਕ ਹੈ ਬਾਪੂ ਜੀ, ਸਾਨੂੰ ਵੀ ਦਿਖਾਓ ਟੈਲੈਂਟ, ਸਾਨੂੰ ਵੀ ਸਿਖਾਓ ਮਾੜਾ ਮੋਟਾ ਕੁਛ।
ਨਹੀਂ ਤੇ ਤੁਹਾਨੂੰ ਮੈਂ ਕੀ ਸਿਖਾਣਾ?
ਨਹੀਂ ਬਾਪੂ ਜੀ, ਕਿਉਂ ਨਹੀਂ ਸਿਖਾ ਸਕਦੇ?
ਰੱਬ ਹੈਗਾ ਕਰਨ ਵਾਲਾ।
ਨਹੀਂ, ਰੱਬ ਹੀ ਆ ਤੁਸੀਂ ਵੀ। ਹੁਣ ਤੁਹਾਡੇ ਕਿੰਨੇ ਗੰਦੇ ਬਾਪੂ ਜੀ ਕੱਪੜੇ ਪਾਏ, ਟਾਇਲਟ ਦੀ, ਵਾਸ਼ਰੂਮ ਦੀ ਸਮੈਲ ਆਈ ਜਾਂਦੀ ਹੈ ਵਿੱਚੋਂ।
ਬਸ ਮੈਂ ਕਈ ਵਾਰ ਕਿੱਥੇ ਬਾਹਰ ਜਾਣਾ, ਕਦੇ ਕਿੱਥੇ ਬਾਹਰ ਜਾਣਾ। ਮੈਂ ਕੀ ਕਰਾਂ?
ਵਿੱਚ ਹੀ ਕੱਪੜਿਆਂ ਦੇ, ਓਨੇ ਗੰਦਿਆਂ ਕੱਪੜਿਆਂ ਚੋਂ ਬਾਪੂ ਜੀ ਵਾਸ਼ਰੂਮ ਦੀ ਸਮੈਲ।
ਇਹ ਦੇਖੋ, ਇਹ ਦੇਣੀ ਹੈ ਕੱਲ੍ਹ ਮੈਂ ਵਾਪਸ।
ਇਹ ਕੌਣ ਆ ਜੀ ਬੰਦਾ?
ਇਹ ਕਿਸੇ ਨੇ ਬਣਵਾਈ ਹੈ।
ਅੱਛਾ, ਕਿਸੇ ਨੇ ਬਣਵਾਈ ਹੈ।
ਹਾਂਜੀ।
ਦੇਖੋ, ਆਹ ਦੇਖੋ ਕਿੰਨੀ ਸੋਹਣੀ ਤਸਵੀਰ ਬਣਾਈ ਹੈ ਜੀ। 15/3/25।
ਇਹ ਕਿਸੇ ਦੀ ਦੇਣੀ ਮੈਂ।
ਇਹੀ ਬਾਪੂ ਜੀ ਦੀ ਸਾਰੀ ਵਿਰਾਸਤ ਆ, ਇਹੀ ਬਾਪੂ ਜੀ ਦਾ।
ਪੈਨਸਿਲ ਵਿੱਚ ਹੀ ਨੇ। ਇੱਕ ਮਿੰਟ, ਪੈਨਸਿਲਾਂ।
ਹੈਗੀਆਂ ਜੀ, ਹੈਗੀਆਂ।
ਇੱਕ ਮਿੰਟ ਦਿਖਾਣਾ ਇਹ।
ਇਹਦੇ ਵਿੱਚੋਂ ਵੀ ਬਹੁਤ ਜ਼ਿਆਦਾ ਸਮੈਲ ਆਉਂਦੀ ਹੈ ਗੰਦੀ।
ਉਹ ਪੈਨਸਿਲਾਂ ਇਹ ਵਿੱਚੇ ਰੱਖ ਦਿਓ।
ਇਹ ਪੈਨਸਲਾਂ ਵਿੱਚੇ ਰੱਖ ਦਿਓ।
ਇਹ ਸਾਰੀਆਂ ਪੈਨਸਲਾਂ ਤੁਹਾਡੀਆਂ ਹੈ ਬਾਪੂ, ਇਹਨਾਂ ਨਾਲ ਹੀ ਬਣਾਉਂਦੇ ਹੋ ਤੁਸੀਂ?
ਹਾਂ, ਇਹਦੇ ਨਾਲ ਬਣਾਉਣਾ।
ਅੱਛਾ ਜੀ।
ਹਾਂਜੀ।
ਹਾਲਾਤ ਹੀ ਇਦਾਂ ਦੇ ਆ ਭਾਈ, ਚੰਗੇ ਨੂੰ ਕੋਈ ਨਹੀਂ ਪੁੱਛਦਾ, ਮਾੜੇ ਦੀ ਇੱਥੇ ਪੁੱਛ ਪ੍ਰਤੀਤ ਹੁੰਦੀ ਆ।
ਇਹ ਜਰਾ ਪਾ ਦਿਓਗੇ? ਇਹ ਮੇਰਾ ਡਰਾਇੰਗ ਫਾਈਲ ਆ, ਬੜੀ ਜ਼ਰੂਰੀ, ਕੀਮਤੀ ਹੈ। ਇਹ ਕੱਪੜੇ ਦੇ ਦਿਓ ਕੁਛ।
ਹਾਂ, ਨਵੇਂ ਕੱਪੜੇ ਲਿਆ ਕਾਕਾ, ਕੁੜਤੇ ਪਜਾਮੇ ਬਾਪੂ ਵਾਸਤੇ ਲਿਆ ਚੱਕ ਕੇ ਫਟਾਫਟ। ਇੱਕ ਮਿੰਟ, ਮੈਨੂੰ ਦੇਖ ਲੈਣ ਦਿਓ ਮਾੜਾ ਜਿਹਾ।
ਇਹ ਜਰਾ ਕੇਸ ਥੋੜੇ ਮੋਟੇ ਹੋਏ ਦੇ ਨੇ।
ਉਹੀ ਦੇਖਣੇ ਆ ਬਾਪੂ ਜੀ।
ਦੇਖ ਲਓ।
ਕਿੱਦਾਂ ਜਟਾਵਾਂ ਬਣ ਗਈਆਂ ਬਾਪੂ ਦੇ ਜੀ ਸਿਰ 'ਚ ਵਿਚਾਰੇ ਦੇ।
ਹੁਣ ਮੈਂ ਬੜੀ ਮੁਸ਼ਕਲ ਨਾਲ ਇਹ ਕਰਨਾ ਸਾਰਾ।
ਕਿੰਨਾ ਔਖਾ ਬਾਪੂ ਜੀ ਲਈ ਵੀ ਦਸਤਾਰ ਬੰਨ੍ਹ ਕੇ ਇਹਨਾਂ ਨੂੰ।
ਰੱਖ ਦਿਓਗੇ?
ਹਾਂ, ਕਰਦਾ ਮੈਂ, ਸੈੱਟ ਕਰਦਾ ਮੈਂ, ਕਰਕੇ ਦਊਂ, ਕਰਕੇ ਦਊਂ।
ਕਰ ਦਿਓ।
ਦੇਖੋ, ਆਹ ਜਟਾਵਾਂ ਦਾ ਗੁੱਛਾ ਬਣ ਗਿਆ ਕਿ ਗੁਰੂ ਦਾ ਸਿੱਖ ਕਿੱਦਾਂ ਉਹਦੇ ਤੇ ਰਬੜਾਂ ਤੇ ਰਬੜਾਂ, ਰਬੜਾਂ ਤੇ ਰਬੜਾਂ ਚਾੜ੍ਹ ਕੇ ਉਹਨੂੰ ਬੰਨ੍ਹੀ ਫਿਰਦਾ ਤੇ ਉਵੇਂ ਹੀ ਏਦਾਂ ਲਪੇਟ ਕੇ ਵਿੱਚ ਕਰਕੇ ਉੱਤੋਂ ਦੀ ਰੁਮਾਲ ਬੰਨ੍ਹ ਕੇ ਤੇ ਦਸਤਾਰ ਸਜਾ ਲੈਂਦੇ ਨੇ ਤੇ ਲੋਕ ਇਹਨਾਂ ਦੇ ਕੋਲ ਦੀ ਲੰਘੀ ਜਾਂਦੇ ਨੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਮਰੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਬਾਪੂ ਜੀ, ਦੱਸੋ ਕਿਹੜੇ ਰੰਗ ਦਾ ਪਾਉਣਾ ਵਾ? ਦੇਖੋ, ਕੁੜਤੇ ਪਜਾਮੇ ਤੁਹਾਡੇ ਕੋਲੇ ਇਸ ਕਲਰ ਦਾ, ਆਹ ਕਲਰ ਆ, ਆਹ ਕਲਰ ਆ, ਆਹ ਕਲਰ ਆ, ਕਿਹੜਾ ਪਾਉਣਾ ਦੱਸੋ? ਇਹ ਸਾਰੇ ਤੁਹਾਡੇ ਸਾਈਜ਼ ਦੇ ਹੀ ਆ।
ਲੈ ਲਾਂ।
ਸਾਰੇ ਹੀ ਲੈ ਲਓ।
ਤੇ ਇੱਕ ਮੈਨੂੰ ਪੈਂਟ ਦੇ ਦਿਓ ਕੋਈ।
ਹਾਂ, ਆਹਦੇ ਵਿੱਚ ਹੀ ਆ, ਇਹਦੇ ਵਿੱਚ ਹੀ ਆ। ਦੇਖੋ, ਆਹ ਪਜਾਮਾ ਵਾ, ਆਹ ਦੇਖੋ, ਇਹਦੀ ਪੈਂਟ ਆ।
ਇਹ ਜਰਾ ਡਰਾਇੰਗ ਪਰ ਰੱਖਣਾ ਕਾਕਾ।
ਹਾਂ, ਡਰਾਇੰਗ ਰੱਖ ਦਿੰਦੇ ਆ ਬਾਪੂ।
ਇਹ ਜਰਾ ਇਹ ਰੱਖਣਾ।
ਬਾਪੂ ਜੀ, ਉਹਦੇ ਭਰਾ ਦਾ ਨੰਬਰ ਦਿਓ ਆਪਣੇ ਦਾ ਬਾਹਰਲਾ।
ਇਹ ਲਓ।
ਤੁਸੀਂ ਦੇਣ ਲੱਗੇ ਸੀਗੇ।
ਇਹ ਵੇ ਮੇਰੇ ਭਰਾ ਦਾ ਨੰਬਰ। ਕਦੀ ਨਾ ਕਦੀ ਮੈਨੂੰ 4000, 5000 ਕਦੀ ਨਾ ਕਦੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਨਾਂ ਇਹਨਾਂ ਦਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਜੀ ਬੋਲਦੇ ਆ ਜੀ? ਹਾਂਜੀ ਵੀਰ ਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ, manukhta di Sewa ਤੋਂ ਜੀ, NGO ਤੋਂ। ਅੱਛਾ, ਅੱਛਾ। ਹਾਂਜੀ, ਅਸੀਂ ਲੁਧਿਆਣੇ ਤੋਂ ਬੋਲਦੇ ਹਾਂ ਜੀ। ਅਸੀਂ ਜਿਹੜੇ ਬੰਦੇ ਸੜਕਾਂ ਤੇ ਘੁੰਮਦੇ ਆ ਇਕੱਲੇ, ਬੇਸਹਾਰਾ, ਉਹਨਾਂ ਦੀ ਸੇਵਾ ਕਰਦੇ ਹਾਂ ਜੀ। ਅੱਛਾ। ਸਾਡੇ ਪਰਿਵਾਰ ਦੇ ਵਿੱਚ 800 ਦੇ ਕਰੀਬ ਮੈਂਬਰ ਰਹਿੰਦੇ ਆ ਜੀ। ਹਾਂਜੀ, ਹਾਂਜੀ। ਤੇ ਸਾਡੇ ਕੋਲ ਨਾ ਅੱਜ ਬਾਪੂ ਦਲਜੀਤ ਸਿੰਘ ਜੱਸਲ ਜੀ ਆਏ ਨੇ ਦੇਹਰਾਦੂਨ ਤੋਂ, ਸੰਗਤ ਉਹਨਾਂ ਨੂੰ ਲੈ ਕੇ ਆਈ ਆ ਉੱਥੋਂ। ਬਹੁਤ ਮਾੜੀ ਹਾਲਤ ਆ, ਗੰਦੇ ਕੱਪੜੇ ਪਾਏ ਆ, ਮੁਸ਼ਕ ਮਾਰਦਾ, ਟਾਇਲਟ ਵਾਸ਼ਰੂਮ ਦਾ ਜਿਵੇਂ ਨਹਾਤਿਆਂ ਨੂੰ ਮਹੀਨਾ ਬੱਧੀ ਹੋ ਗਿਆ, ਸਿਰ 'ਚ ਵੀ ਜਟਾਵਾਂ ਬੱਝੀਆਂ ਪਈਆਂ, ਚਾਰ ਚਾਰ ਪੰਜ ਪੰਜ ਕੱਪੜੇ, ਸ਼ਰਟਾਂ ਪਾਈਆਂ, ਉੱਤੋਂ ਦੀ ਸਵੈਟਰ ਪਾਏ ਆ, ਉੱਤੋਂ ਦੀ ਜੈਕਟਾਂ ਪਾਈਆਂ, ਗਰਮੀ ਹੈਗੀ ਆ ਪੂਰੀ।
ਵੱਡੇ ਬੈਗ 'ਚ ਪਾ ਦਿੰਦੇ ਹੋ?
ਤੇ ਮੈਂਟਲੀ ਵੀ ਠੀਕ ਨਹੀਂ ਪੂਰੇ।
ਹਾਂ, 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 ਅੱਛਾ।
ਤੇ ਹਾਲਤ ਬਹੁਤ ਮਾੜੀ ਹੈ ਜੀ ਉਹਨਾਂ ਦੀ।
ਕੋਈ ਓਲਡ ਏਜ ਹੋਮ ਹੈਗਾ ਕੀ?
ਹਾਂਜੀ, ਹਾਂਜੀ, ਓਲਡ ਏਜ ਹੋਮ ਹੈ ਜੀ, ਸ਼ੈਲਟਰ ਹੈ, ਜਿੱਥੇ ਸਾਡੇ ਕੋਲੇ 800 ਮੈਂਬਰ ਰਹਿੰਦੇ ਆ, ਉਹਨਾਂ ਦੇ ਵਿੱਚ ਇਹ ਵੀ ਰਹਿਣਗੇ ਨਾਲ ਸਾਡੇ ਕੋਲੇ। ਇਹਨਾਂ ਦੀ ਸੇਵਾ ਸੰਭਾਲ ਕਰਾਂਗੇ ਅਸੀਂ, ਟ੍ਰੀਟਮੈਂਟ ਕਰਾਵਾਂਗੇ। ਪਰ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਇੱਕ ਸਾਡੇ ਤੁਹਾਨੂੰ ਇੱਕ ਦੋ ਸਵਾਲ ਆ ਵੀ ਤੁਸੀਂ ਕਿਉਂ ਨਹੀਂ ਇਹਨਾਂ ਦੀ ਆ ਕੇ ਹੈਲਪ ਕੀਤੀ, ਵੀ ਤੁਸੀਂ ਆ ਕੇ ਇਹਨਾਂ ਕੋਲ ਰਹਿ ਪੈਂਦੇ ਥੋੜਾ ਬਹੁਤਾ।
ਹੈਲਪ ਕੀਤੀ।
ਕਰਦਾ ਵੀ ਜਿਵੇਂ ਤੁਹਾਡੀਆਂ ਸਿਸਟਰਸ ਵੀ ਇੱਥੇ ਦਿੱਲੀ ਆ ਜਾਂ ਕਿਵੇਂ ਆ, ਹਨਾ। ਚਲੋ ਇਹ ਜਿੱਦੀ ਨੇ ਥੋੜੇ ਜਿਹੇ ਜਾਂ ਕਿਵੇਂ ਨੇ, ਹੁਣ ਬਜ਼ੁਰਗ ਹੋ ਗਏ ਨਾ, ਪਹਿਲਾਂ ਤਾਂ ਚਲੋ ਇਹ ਆਪਦੀ ਜ਼ਿੰਦਗੀ ਬਤੀਤ ਕਰਦੇ ਸੀ, ਹੁਣ ਤਾਂ ਤੁਰਨ ਵੀ ਨਹੀਂ ਹੁੰਦਾ, ਫੜ ਕੇ ਤੋਰਨਾ ਪੈਂਦਾ ਇਹਨਾਂ ਨੂੰ।
73 ਹੋ ਗਈ ਹੈ।
73 ਦੀ ਉਮਰ ਹੋ ਗਈ ਹੈ ਨਾ ਇਹਨਾਂ ਦੀ।
ਪਰ ਹੁਣ ਕਿਸ ਤਰ੍ਹਾਂ ਮਤਲਬ ਤੁਸੀਂ ਕਰਦੇ ਹੋ, ਸੈਂਟਰ ਤੇ ਰਹਿਣਗੇ ਤੁਹਾਡੇ ਨਾਲ?
ਹਾਂਜੀ, ਇੱਥੇ ਰਹਿਣਗੇ ਜੀ ਸਾਡੇ ਕੋਲੇ। ਤੇ ਅਸੀਂ ਤੁਹਾਨੂੰ ਰਿਕੁਐਸਟ ਕਰਨੀ ਸੀ ਵੀ ਤੁਸੀਂ ਵੀ ਸਾਨੂੰ ਥੋੜਾ ਜਿਹਾ ਇਹਨਾਂ ਬਾਰੇ ਜਾਣਕਾਰੀ ਦਿਓ ਵੀ ਕਿਉਂ ਇਹ ਪੜ੍ਹਾਈ ਤੋਂ ਜਦੋਂ ਹਟੇ ਆ ਉਦੋਂ ਹੀ ਇਦਾਂ ਦੇ ਹੋ ਗਏ ਸੀ ਜਾਂ ਬਾਅਦ ਚ ਹੋਏ ਆ ਜਾਂ ਕੀ ਕਾਰਨ ਆ?
ਆਪਣਾ ਆਰਟ ਦਾ ਕੰਮ ਮੈਂ ਕਰਦਾ ਰਿਹਾ।
ਹਾਂਜੀ, ਇੱਕ ਮਿੰਟ ਬਾਪੂ ਜੀ।
ਹਾਂ, ਪੁੱਛ ਲਓ।
ਨਹੀਂ, ਇਹਨਾਂ ਨੂੰ ਭਾਜੀ ਮੈਂਟਲੀ ਕੋਈ ਐਸੀ ਪ੍ਰੋਬਲਮ ਕੋਈ ਨਹੀਂ ਹੈਗੀ ਇਹਨਾਂ ਨੂੰ। ਬਸ ਆਪਣੀ ਆਪਣੀ ਇਹ ਜ਼ਿੱਦ ਕਰਕੇ ਇਹ ਨਾ ਕਦੀ ਦਿੱਲੀ ਫੈਮਿਲੀ ਨੂੰ ਜੁਆਇਨ ਕੀਤਾ ਇਹਨਾਂ ਨੇ। You know, ਅਸੀਂ ਇਹਨਾਂ ਦੀ ਬੜੀ ਰਿਕੁਐਸਟ ਕਰਦੇ ਰਹੇ ਕਿ ਆ ਜਾਓ, ਸਾਡੇ ਨਾਲ ਰਹਿ ਲਓ, ਕਿਉਂਕਿ ਅਸੀਂ ਦੇਖੋ ਦੇਹਰਾਦੂਨ ਜਿਹੜਾ ਸ਼ਹਿਰ ਹੈ ਨਾ, ਉੱਥੇ ਸਿਰਫ ਪੜ੍ਹਾਈ ਹੈਗੀ, ਉਸ ਤੋਂ ਅੱਗੇ ਜਿਹੜੇ ਨੌਕਰੀਆਂ ਕਰਨ ਵਾਲੇ ਉੱਥੇ ਓਪਰਚੁਨਿਟੀ ਨਹੀਂ ਹੈਗੀ। ਜਾਂ ਤੇ ਕਿਸੇ ਦਾ ਬਿਜ਼ਨਸ ਹੋਵੇ ਨਾ, ਤੇ ਉੱਥੇ ਬਿਜ਼ਨਸ ਫੈਮਿਲੀ ਕਈ ਰਹਿੰਦੀ ਹੈ, ਮੇਰੇ ਕਈ ਫਰੈਂਡਸ ਹੈਗੇ ਨੇ, ਪਰ ਸਾਨੂੰ ਤੇ ਫਿਰ ਛੱਡਣਾ ਹੀ ਸੀ ਨਾ ਦੇਹਰਾਦੂਨ। ਹੁਣ ਅਸੀਂ ਮੀਡੀਅਮ ਕਲਾਸ ਫੈਮਿਲੀ ਦੇ ਹੈਗੇ ਸੀ ਭਾਜੀ, ਅੱਗੇ ਆਪਣੀ ਪੜ੍ਹਾਈ ਕਰਕੇ ਅਸੀਂ ਵੀ ਆਪਣੀ ਫਿਊਚਰ ਤੇ ਬਣਾਉਣਾ ਹੀ ਹੁੰਦਾ ਆਦਮੀ ਨੂੰ।
ਜੀ, ਜੀ, ਬਿਲਕੁਲ ਬਣਾਉਂਦਾ ਜੀ, ਬਿਲਕੁਲ ਬਣਾਉਂਦਾ।
ਹੈ ਨਾ? ਤੇ ਇਹ ਇਹਨਾਂ ਦੀ, ਅਸੀਂ ਦਿੱਲੀ ਕਿੰਨੇ ਸਾਲ ਰਹੇ ਹਾਂ, ਸਾਡੀ ਰਿਸ਼ਤੇਦਾਰੀ ਦਿੱਲੀ ਕਾਫੀ ਹੈਗੀ ਹੈ। ਸਭ ਨੇ ਇਹਨਾਂ ਦੀ ਬੜੀ ਮਿੰਨਤਾਂ ਕੀਤੀਆਂ ਕਿ ਤੁਸੀਂ ਉੱਥੇ ਆ ਜਾਓ ਫੈਮਿਲੀ। ਅਸੀਂ 8-9 ਸਾਲ ਦਿੱਲੀ ਵੀ ਰਹੇ ਅਸੀਂ, ਮੇਰੇ ਫਾਦਰ, ਮੇਰੀ ਸਿਸਟਰ ਇਕੱਠੇ ਰਹੇ ਹਾਂ। ਅਸੀਂ ਸਾਰੇ ਦੇਹਰਾਦੂਨ ਛੱਡ ਕੇ ਆਏ ਸੀ ਆਪੇ, ਮਿਹਨਤਾਂ ਕਰ ਕਰਕੇ ਅਸੀਂ ਬਣੇ ਹਾਂ, you know, ਹਿੰਮਤ ਕਰਕੇ। ਪਰ ਇਹ ਜ਼ਿੱਦ ਕਰਕੇ ਬਸ ਕੱਲੇ ਦੇਹਰਾਦੂਨ ਕਿ ਮੈਂ ਕੱਲੇ ਹੀ ਰਹਿਣਾ, ਮੈਂ ਨਹੀਂ ਰਹਿਣਾ ਕਿਸੇ ਨਾਲ। ਉਹ ਦੇਹਰਾਦੂਨ ਰਹਿੰਦੇ ਰਹੇ, ਆਪਣਾ ਕੰਮ ਕਰਦੇ ਹੁੰਦੇ ਸੀ ਤੇ ਮੈਂਟਲੀ ਕੋਈ ਐਸੀ ਕਿ ਇਹਨਾਂ ਨੂੰ ਪ੍ਰੋਬਲਮ ਨਹੀਂ ਹੈਗੀ ਮੈਂਟਲੀ ਕੋਈ। You know, ਹੁਣ ਬਸ ਇਹ ਹੈ ਕਿ ਕੱਲੇ ਰਹਿ ਰਹਿ ਕੇ ਇੱਥੇ ਉੱਥੇ ਇਹਨਾਂ ਨੇ ਹੁਣ ਪਿੱਛੇ ਉਹਨੇ ਘਰ ਇਹਨਾਂ ਕੋਲ ਅੱਛਾ ਖਾਸਾ ਦੋ ਕਮਰੇ ਦਾ ਸੈੱਟ ਹੈਗਾ ਸੀ, ਉਸ ਘਰ ਦਾ ਇੰਨਾ ਸਤਿਆਨਾਸ਼ ਇਹਨਾਂ ਨੇ ਕੀਤਾ, ਇੰਨਾ ਬੁਰੀ ਹਾਲਤ ਗੰਦਾ ਕਰਤਾ ਸੀ ਕਿ ਮਕਾਨ ਮਾਲਿਕ ਥੱਕ ਹਾਰ ਕੇ ਇਹਨਾਂ ਨੂੰ ਬਾਹਰ ਕੱਢਤਾ ਉਹਨੇ।
ਉਹੀ ਗੱਲ ਹੈ ਨਾ ਵੀਰ ਜੀ, ਜਿਵੇਂ ਹੁਣ ਤੁਸੀਂ ਸੋਚੋ ਵੀ ਆਪਣੇ ਰੂਮ 'ਚ ਬੰਦਾ ਕੌਣ ਗੰਦ ਪਾਉਂਦਾ, ਕੌਣ ਆ ਜਿਹੜਾ ਅੱਜ ਦੇ ਸਮੇਂ 'ਚ ਨਹਾਉਂਦਾ ਨਹੀਂ, ਸਿਰ 'ਚ ਜਟਾਵਾਂ ਬੱਝੀਆਂ, ਗੰਦੇ ਕੱਪੜੇ, ਹਨਾ, ਟਾਇਲਟ ਨਾਲ ਕੱਪੜੇ ਲਿਬੜੇ ਹੋਏ ਆ, ਜਿਹੜੇ ਕੱਪੜੇ ਕੋਲੇ ਲਿਫਾਫੇ ਚੱਕੇ, ਉਹਨਾਂ ਦੇ ਵਿੱਚ ਵੀ ਕੂੜਾ ਕਰਕਟ ਇਕੱਠਾ ਕੀਤਾ ਹੋਇਆ ਨਾਲ। ਮਤਲਬ ਇੰਨਾ ਵਧੀਆ ਆਰਟਿਸਟ ਨੇ, ਹਨਾ, ਪੇਂਟਿੰਗ ਏਦਾਂ ਖੜੇ ਖੜੇ ਬੰਦੇ ਦੀ ਬਣਾ ਦਿੰਦੇ ਨੇ, ਸੇਮ ਟੂ ਸੇਮ ਡਿਟੋ ਸ਼ਕਲ ਬਣਾ ਦਿੰਦੇ ਨੇ ਬੰਦੇ ਦੀ, ਜਿਹੜਾ ਬੰਦਾ ਮੂਹਰੇ ਖੜਾ। ਮਤਲਬ ਇੰਨਾ ਸਾਰਾ ਕੁਝ।
ਭਾਜੀ, ਕੀ ਹੁੰਦਾ ਹੈ ਕਿ ਦੇਖੋ, ਇੱਕ ਤੇ ਗੱਲ ਹੁੰਦੀ ਹੈ ਕਿ ਚਲੋ ਕਿਸੇ ਕੋਲ ਪੈਸਾ ਘੱਟ ਹੈ ਜਾਂ ਜ਼ਿਆਦਾ ਹੈ, ਉਹ ਤੇ ਅਲੱਗ ਗੱਲ ਹੁੰਦੀ ਹੈ, ਪਰ ਜਿਹੜਾ ਆਪਣੇ ਘਰ ਜਿਸ ਆਦਮੀ ਨੇ ਰਹਿਣਾ ਹੈ, ਸਫਾਈ ਆਪਣੀ ਜਿਹੜੀ ਰੱਖਣੀ, ਉਹ ਤੇ ਇਨਸਾਨ ਨੂੰ ਖੁਦ ਹੀ ਕਰਨੀ ਪੈਂਦੀ ਹੈ ਨਾ ਭਾਜੀ।
ਨਹੀਂ, ਨਹੀਂ, ਬਿਲਕੁਲ ਕਰਨੀ ਪੈਂਦੀ ਹੈ ਜੀ, ਪਰ ਇਹਨਾਂ ਦੀ ਤੁਸੀਂ ਮੁਸ਼ਕਲ ਨੂੰ ਸਮਝ ਨਹੀਂ ਰਹੇ ਵੀ ਇਹ ਜਾਣ ਬੁੱਝ ਕੇ ਨਹੀਂ ਸੀ ਕਰ ਰਹੇ, ਆਪਾਂ ਸਮਝ ਨਹੀਂ ਪਾਏ। ਚਲੋ ਛੱਡੋ, ਉਹ ਟਾਈਮ ਵੀ ਨਿਕਲ ਗਿਆ ਹੁਣ ਤਾਂ, ਹਨਾ, ਆਪਾਂ ਉਹਦੇ ਬਾਰੇ 'ਚ ਨਾ ਹੀ ਗੱਲ ਕਰੀਏ।
ਬੈਕ
ਜੋ ਸਮਾਂ ਹੋਣਾ ਸੀ। ਹੁਣ ਅਗਲੇ ਸਮੇਂ ਵਾਸਤੇ ਅਸੀਂ ਤੁਹਾਡੀ ਹੈਲਪ ਮੰਗਦੇ ਹਾਂ ਵੀ ਅਸੀਂ ਇਹਨਾਂ ਨੂੰ ਇੱਥੇ ਰੱਖ ਕੇ ਆਪਣੇ ਕੋਲੇ ਇਹਨਾਂ ਦੀ ਸੇਵਾ ਕਰਾਂਗੇ। ਕੋਈ ਖਰਚਾ ਨਹੀਂ, ਕੋਈ ਉਹ ਨਹੀਂ ਸਾਡਾ, ਅਸੀਂ ਸੇਵਾ ਕਰਾਂਗੇ। ਸਾਡੇ ਬਾਪ ਸਮਾਨ ਨੇ, ਕਿਉਂਕਿ ਮੇਰੇ ਪਿਤਾ ਜੀ ਵੀ ਸੇਮ ਇਸੇ ਏਜ ਦੇ ਵਿੱਚ ਸੀਗੇ, ਜੇ ਹੁੰਦੇ ਅੱਜ ਉਹ ਤਾਂ। ਅਸੀਂ ਤੁਹਾਡੀ ਸਪੋਰਟ ਚਾਹੁੰਦੇ ਹਾਂ ਵੀ ਤੁਸੀਂ ਸਾਨੂੰ ਸਪੋਰਟ ਕਰੋ। ਤੁਸੀਂ ਕਿਸੇ ਮੈਂਬਰ ਨੂੰ ਆਪਣੇ ਨੂੰ, ਪਰਿਵਾਰ ਦੇ ਨੂੰ ਇੱਥੇ ਭੇਜੋ, ਤੁਹਾਡੇ ਸਿਸਟਰ ਆ ਜਾਣ ਜਾਂ ਕੋਈ ਹੋਰ ਆ ਜਾਣ ਤੇ ਇੱਕ ਵਾਰ ਸਾਡੇ ਨਾਲ ਆ ਕੇ ਸਾਨੂੰ ਮਿਲ ਕੇ ਜਾਣ।
ਤੇ ਉਹਨਾਂ ਨਾਲ ਕੀ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਵੈਸੇ?
ਨਹੀਂ, ਕੋਈ ਗੱਲਬਾਤ ਨਹੀਂ, ਉਹਨਾਂ ਦੇ ਸਾਹਮਣੇ ਬਸ ਮਿਲਣਾ ਵਾ, ਬੈਠਣਾ, ਇੱਕ ਐਂਟਰੀ ਪਾ ਲੈਣੀ ਇਹਨਾਂ ਦੀ, ਉਹ ਸਾਈਨ ਕਰ ਜਾਣਗੇ ਵੀ ਹਾਂਜੀ।
ਚਲੋ ਮੈਂ ਦੇਖਣਾ ਇਹਨਾਂ ਨਾਲ, ਮੈਂ ਗੱਲ ਕਰਕੇ ਦੇਖਣਾ ਅੱਗੇ। ਹਾਂ, ਕੋਈ ਤੁਸੀਂ ਤੁਹਾਡਾ ਐਡਰੈਸ ਜਾਂ ਤੇ ਭੇਜ ਦਿਓ ਆਪਣਾ।
ਹਾਂਜੀ ਹਾਂਜੀ, ਉਹ ਭੇਜ ਦਿੰਦੇ ਸਾਰਾ ਹੀ, ਲੋਕੇਸ਼ਨ ਐਡਰੈਸ ਸਾਰਾ ਭੇਜ ਦਿੰਦੇ ਤੁਹਾਨੂੰ।
ਹਾਂਜੀ ਹਾਂਜੀ, ਭੇਜੋ ਤੇ ਫਿਰ ਇਹਨਾਂ ਦੀ ਫੋਟੋ ਵੀ ਖਿੱਚ ਕੇ ਭੇਜੋ ਤੁਸੀਂ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੈਂ ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਜੀ।
ਜਰਾ ਫਿਰ ਚੱਲੀਏ।
ਚਲੋ ਕੋਈ ਨਾ ਸੁਰਿੰਦਰ ਸਿੰਘ ਜੀ।
ਤੁਸੀਂ ਮੈਨੂੰ ਭੇਜੋ ਆਪਣਾ ਇਹਨਾਂ ਦੀ ਫੋਟੋ ਤੇ ਆਪਣਾ ਐਡਰੈਸ ਭੇਜੋ, ਮੈਂ ਗੱਲ ਅੱਗੇ ਕਰਕੇ ਦੇਖਣਾ ਕੀ ਕਰਨਾ ਹੈਗਾ। ਹਾਂਜੀ।
ਓਕੇ ਜੀ।
ਉਹ ਜਦ ਕਿ ਇਹ ਨਵੀਂ ਜਗ੍ਹਾ, I have not been in Ludhiana, ਕਦੀ ਵੀ ਨਹੀਂ ਗਿਆ ਮੈਂ।
ਅੱਛਾ, ਕਦੀ ਨਹੀਂ ਆਏ ਲੁਧਿਆਣੇ? ਹਾਂ। ਪਹਿਲੀ ਵਾਰ ਆਏ ਹੋ? ਹਾਂਜੀ।
ਹਾਂ, ਬਚਪਨ ਵਿੱਚ ਕਦੀ ਆਏ ਹੋਵਾਂਗੇ।
ਆਏ ਸੀਗੇ?
ਕਦੀ ਆਏ ਹੋਵਾਂਗੇ। ਇੱਥੇ ਮੰਮੀ ਦੇ ਕੋਈ ਸਾਂਢੂ ਰਹਿੰਦੇ ਸਨ, ਮੇਰਾ ਭੂਆ ਦਾ ਪੁੱਤਰ ਰਹਿੰਦਾ ਸੀ, ਪਤਾ ਨਹੀਂ ਉਹ ਕਿੱਥੇ, ਉਹ ਵੀ ਕਮਲਜੀਤ ਨਾਂ ਸੀ ਉਹਦਾ, ਉਹ ਹੀ ਮੈਂ ਇਹਨਾਂ ਨੂੰ ਕਿਹਾ ਸੀ, ਪਤਾ ਨਹੀਂ ਕਿੱਥੇ ਵੇ ਉਹ।
ਇਹ ਬਾਪੂ ਜੀ, ਆਰਟ ਸਕੈਚਿੰਗ ਦੇ ਵਿੱਚ ਤੁਸੀਂ ਕਿੱਥੋਂ ਸਿੱਖਿਆ ਕੰਮ?
ਆਪਣੇ ਆਪ।
ਆਪਣੇ।
ਕੁਦਰਤੀ।
ਗੋਡ ਗਿਫਟ।
ਗੋਡ ਗਿਫਟ ਹੈ।
ਵਾਹ ਜੀ। ਯੈਸ, ਬਾਪੂ ਜੀ ਪੜ੍ਹੇ ਲਿਖੇ ਨੇ।
ਤੁਸੀਂ ਇੰਗਲਿਸ਼ ਬੋਲਦੇ
ਹਾਂਜੀ, ਇਹ ਜਰਾ ਬੈਗ ਦੇ ਦਿਓ ਇਹ।
ਦਿੰਦੇ ਹਾਂ, ਦਿੰਦੇ ਹਾਂ। ਪਹਿਲਾਂ ਉਧਰ ਗੱਲ ਸੁਣੋ।
ਹਾਂਜੀ।
ਇੰਗਲਿਸ਼ ਬੋਲ ਕੇ ਦਿਖਾਓ।
ਇੰਗਲਿਸ਼ ਬੋਲਦੇ ਆ?
Yeah.
Yes. Where did you learn English then?
I have studied in St. Joseph's Academy in Dehradun.
Did you?
Yeah.
My brother went to Dehradun school.
Yeah, I was in Doon. I did in 1970. I can give my roll number also.
You're a very good artist. Is that your drawing?
Yeah.
Is that your drawing?
Yeah.
That's very good. Why don't you stay here and teach the children English?
Well, it can be a bit later on, after a few days.
Why don't you stay here? You and me, both of us, teach them English. How's that?
I can't say whether I can teach or not.
You can do. You're speaking in English with me. You stay here. ਇੱਥੇ ਰਹੋ, ਮੈਂ ਵੀ ਰਹਿੰਦੀ ਇੱਥੇ।
ਪਰ ਮੇਰਾ ਅਜੇ ਪੇਟ ਦੀ ਸੈਟਿੰਗ ਨਹੀਂ ਹੋ ਰਹੀ, ਮੇਰੀ ਤਬੀਅਤ ਥੋੜੀ।
ਇੱਥੇ ਸਾਰਾ ਕੁਝ ਮਿਲ ਜਾਣਾ।
ਅੱਛਾ, ਇਹ ਜਿਹੜਾ ਬੈਗ ਦੇ ਰਹੇ ਹੋ?
I brought a painting set. ਮੈਂ ਪੇਂਟਿੰਗ ਸੈੱਟ ਲੈ ਕੇ ਆਈ ਹਾਂ। ਤੁਸੀਂ ਕੱਲ੍ਹ ਨੂੰ ਡਰਾਇੰਗ ਕਰਿਓ।
ਅੱਛਾ, ਫਿਲਹਾਲ I have to go to Dehradun for a few days.
Don't, no, not for a few days. You stay here.
No, I have to go.
Look, I've stayed.
No, ਮੇਰੀ ਰਿਕੁਐਸਟ ਹੈ, ਮੇਰੇ ਹੱਥ ਜੋੜ ਕੇ।
Everyone's
Sir, please allow me to go for a few days.
No, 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 no.
ਨਹੀਂ, ਮੈਂ ਬੇਨਤੀ ਹੈ।
Not allowed, not Allowed.
Please.
I beg of you.
ਜੱਫੀ ਪਾ, ਜੱਫੀ ਪਾ।
I beg of you, please.
ਆਇਆ, ਮੈਂ ਤੈਨੂੰ ਇੱਕ ਗੱਲ ਦੱਸਾਂ ਬਾਪੂ, ਉਰੇ ਆ।
ਹਾਂਜੀ।
ਇਹਨਾਂ ਦੇ ਸਾਹਮਣੇ ਨਹੀਂ ਕਰਨੀ ਗੱਲ, ਆਪਾਂ ਇੱਧਰ ਕਰਦੇ ਆਂ, ਪਰਦੇ ਨਾਲ ਗੱਲ ਆ।
ਹਾਂਜੀ।
ਹੁਣ ਅਸੀਂ ਜੀ ਬਾਪੂ ਨੂੰ ਕਿਸੇ ਨਾ ਕਿਸੇ ਤਰੀਕੇ ਮਨਾ ਕੇ ਨਵ੍ਹਾਵਾਂਗੇ ਜੀ, ਤੇ ਨਵ੍ਹਾ ਕੇ ਬਾਪੂ ਜੀ ਨੂੰ ਸੰਭਾਲ ਕੇ ਇੱਥੇ ਤੁਹਾਡੇ ਤੁਹਾਨੂੰ ਮੈਂ ਇਹਨਾਂ ਦੇ ਸਾਹਮਣੇ ਨਹੀਂ ਗੱਲ ਕਰਨੀ ਆਪਾਂ।
ਨਹੀਂ, ਮੈਂ ਦੇਖੋ, ਸੁਣੋ। ਨਹੀਂ, ਮੇਰੀ ਗੱਲ ਸੁਣੋ। ਮੈਂ ਜ਼ਰਾ ਜਾਣਾ ਹੈ।
ਆ ਚਲੇ ਜਾਇਓ, ਆ ਤਾਂ ਜਾਓ ਇੱਧਰ। ਝੱਗਾ ਪਾਇਆ ਤੁਹਾਡੇ, ਇਹਦੇ ਏਦਾਂ ਏਦਾਂ ਬਟਨ ਖੋਲ੍ਹੀ ਜਾਣੇ ਆਪਾਂ, ਏਦਾਂ ਏਦਾਂ ਬਟਨ ਖੋਲ੍ਹ ਦੇਣੇ ਤੇ ਝੱਗਾ ਲਾਹ ਦੇਣਾ, ਉਸ ਤੋਂ ਬਾਅਦ ਨਹਾ ਲੈਣਾ ਆਪਾਂ। ਕਿਉਂ ਬਾਪੂ?
ਨਹੀਂ, ਮੈਂ ਕੱਲ੍ਹ ਉੱਥੋਂ ਆਪ ਹੀ ਹੋ ਕੇ ਆ ਜਾਵਾਂਗਾ।
ਆਪਾਂ ਕਿਤੋਂ ਰੋਕਦੇ ਆਂ ਤੈਨੂੰ? ਚਲਿਆ ਜਾਈਂ, ਦੇਹਰਾਦੂਨ ਜਾਣਾ। ਬਾਪੂ ਨੂੰ ਦੇਹਰਾਦੂਨ ਭੇਜਣਾ ਹੀ ਭੇਜਣਾ। ਰੋਕਿਆ ਹੋਇਆ, ਬੈਠੇ ਆ ਖੜੇ, ਕਿਤੇ ਨਹੀਂ ਜਾਂਦੇ ਉਹ।
ਇੱਕ ਮਿੰਟ।
ਉਹ ਤੁਹਾਨੂੰ ਲੈ ਕੇ ਹੀ ਜਾਣਗੇ ਨਾਲ। ਮੇਰੀ ਉਹਨਾਂ ਨਾਲ ਗੱਲ ਹੋ ਗਈ ਆ, ਉਹ ਕਹਿੰਦੇ ਅਸੀਂ ਦਲਜੀਤ ਸਿੰਘ ਨੂੰ ਨਾਲ ਲੈ ਕੇ ਜਾਣਾ। ਮੈਂ ਕਿਹਾ ਠੀਕ ਆ, ਲੈ ਜਿਓ ਨਾਲ। ਦੇਖੋ ਕਿੰਨੇ ਕੱਪੜੇ ਪਾਏ ਆ ਗਿੱਲੇ, ਗਰਮੀ ਨਾਲ ਭਿੱਜੇ ਪਏ ਆ ਕੱਪੜੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹੈਲੋ।
ਵਾਹਿਗੁਰੂ, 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 ਵਾਹਿਗੁਰੂ। ਹੁਣ ਤਾਂ ਸੋਹਣਾ ਲੱਗਦਾ ਬਾਪੂ, ਸਾਫ਼ ਸੁਥਰਾ ਲੱਗਦਾ ਹੈ।
ਤੁਹਾਡਾ ਪਿਆਰ ਹੈ ਭਰਾ ਜੀ।
ਨਹੀਂ ਨਹੀਂ, ਬਾਪੂ ਹੈ ਸਾਡਾ, ਤੂੰ ਸਾਡਾ ਪਿਓ ਹੈ।
ਦੇਖੋ ਜੀ, ਅਸੀਂ ਥੋੜ੍ਹੀ ਫਾਸਟ ਫਾਰਵਰਡ ਕਰਕੇ ਦਿਖਾਇਆ ਤੁਹਾਨੂੰ। ਸਾਹਮਣੇ ਸਾਡੇ ਡਾਕਟਰ ਕੁਸਮ ਖੜ੍ਹੇ ਨੇ ਭੈਣ ਜੀ, ਉਹਨਾਂ ਨੂੰ ਦੇਖ ਕੇ ਬਾਪੂ ਜੀ ਨੇ ਤਸਵੀਰ ਬਣਾਈ ਹੈ। ਹਾਲਾਂਕਿ ਬਾਪੂ ਜੀ ਦੇ ਅਸੀਂ ਰੈਸਟ ਵਾਲਾ ਇੰਜੈਕਸ਼ਨ ਲਗਾਤਾ ਸੀਗਾ, ਉਹਦੇ ਬਾਵਜੂਦ ਵੀ ਬਾਪੂ ਜੀ ਦੀ ਕਲਾ ਵਾ ਜਿਹੜੀ, ਉਹ ਉਸੇ ਤਰ੍ਹਾਂ ਬਰਕਰਾਰ ਆ। ਥੋੜ੍ਹਾ ਜਿਹਾ ਜਿਵੇਂ ਬਾਪੂ ਜੀ ਦੇ ਪਹਿਲਾਂ ਪੇਂਟਿੰਗਾਂ ਦੇਖੀਆਂ ਜਿਹੜੀਆਂ ਤੁਸੀਂ ਆਹ ਤਸਵੀਰਾਂ ਵੀ ਦੇਖ ਰਹੇ ਹੋ, ਉਹ ਦੇਖੋ ਕਿੰਨੀਆਂ ਐਕੂਰੇਟ ਬਣਾਈਆਂ ਹੋਈਆਂ। ਇਹਦੇ ਵਿੱਚ ਵੀ ਇੰਜੈਕਸ਼ਨ ਲੱਗਣ ਦੇ ਬਾਵਜੂਦ ਵੀ ਬਾਪੂ ਜੀ ਨੇ ਬਹੁਤ ਸੋਹਣੀ ਪਿਕਚਰ ਬਣਾਈ ਆ। ਹੂਬਹੂ ਉਸੇ ਤਰ੍ਹਾਂ ਹੀ ਭੈਣ ਖੜ੍ਹੀ ਆ ਜਿੱਦਾਂ ਸਾਹਮਣੇ ਖੜ੍ਹੀ ਆ ਉਹ। ਉਹਦੇ ਹੱਥ ਦੇ ਵਿੱਚ ਉਹ ਪੇਜ ਫੜਿਆ ਹੋਇਆ, ਉਹ ਪੇਜ ਵੀ ਉੱਦਾਂ ਹੀ ਬਣਾਤਾ। ਤੇ ਬਸ ਥੋੜ੍ਹਾ ਜਿਹਾ ਹੁਣ ਬਾਪੂ ਜਿਵੇਂ ਇੰਜੈਕਸ਼ਨ ਲੱਗਿਆ ਕਰਕੇ ਬਾਪੂ ਨੂੰ ਥੋੜ੍ਹਾ ਮੋਟਾ ਮੋਟਾ ਦਿਖ ਰਿਹਾ, ਉਸ ਕਰਕੇ ਬਾਪੂ ਨੇ ਸਾਡੀ ਛੋਟੀ ਭੈਣ ਨੂੰ, ਡਾਕਟਰ ਨੂੰ ਥੋੜ੍ਹਾ ਹੈਲਦੀ ਕਰਤਾ। ਬਹੁਤ ਵਧੀਆ ਬਾਪੂ ਜੀ, thank you. ਤਾੜੀਆਂ, ਕਲੈਪਿੰਗ ਬਾਪੂ ਜੀ ਲਈ, ਕਲੈਪਿੰਗ ਭਾਈ।
ਗੁਰੂ ਸਾਹਿਬ ਤੋਂ।
ਬਹੁਤ ਚੰਗਾ ਬਾਪੂ ਜੀ, ਬਹੁਤ ਸੋਹਣਾ।
ਸੰਭਾਲ ਕੇ ਰੱਖੋ।
ਹਾਂ, ਸੰਭਾਲ ਕੇ ਰੱਖੂਗੀ।
ਕੋਈ ਫਾਲਤੂ ਦਵਾਈ ਤੇ ਨਾ ਖਾਣਾ ਹੈ ਜੀ।
ਇੱਕ ਸਡੇਟ ਪੇਸ਼ੈਂਟ ਬੰਦੇ ਨੇ ਇਹ ਤਸਵੀਰ ਬਣਾਈ ਆ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ। Thank you ਬਾਪੂ ਜੀ, thank you, ਸ਼ੁਕਰੀਆ। Thank you ਕਰ ਰਹੀ ਡਾਕਟਰ ਤੁਹਾਨੂੰ ਬਾਪੂ ਜੀ, ਬਾਪੂ ਜੀ।
Thank you very much.